ਉਛਲੇ ਕਈ ਸਾਲਾਂ ਤੋਂ ਇੱਕ ਵੱਡਾ ਇਸ਼ੂ ਜਿਹੜਾ ਪੰਜਾਬ ਨੂੰ ਬਦਨਾਮ ਕਰ ਲਈ ਕੰਦੇ ਸਰਕਾਰ ਜਿਹੜੀ ਆ ਉਹ ਵੱਤਦੀ ਰਹੀ ਆ ਉਹ ਦਿੱਲੀ ਦੀ ਹੁੰਦੀ ਬੀਜੇਪੀ ਸਰਕਾਰ ਜਿਹੜੀ ਆ ਉਹ ਇੱਕੋ ਗੱਲ ਕਹਿੰਦੀ ਰਹੀ ਕਿ ਦਿੱਲੀ ਦੇ ਵਿੱਚ ਜਿਹੜਾ ਪੋਲੂਸ਼ਨ ਹੈ ਇਹਦੀ ਮੁੱਖ وجہ ਜਿਹੜੀ ਪੰਜਾਬ ਦੇ ਵਿੱਚ ਕਿਸਾਨ ਜਿਹੜੀ ਪਰਾਲੀ ਸਾੜਦੇ ਉਹ ਆ ਅਲਬਿੱਤੇ ਕੱਲ ਲੋਕ ਸਭਾ ਦੇ ਵਿੱਚ ਜਿਹੜੇ ਕੇਂਦਰੀ ਵਾਤਾਵਰਣ ਮੰਤਰੀ ਨੇ ਭੁਪਿੰਦਰ ਜਾਦਵ ਨੇ ਅੰਕੜੇ ਦਿੱਤੇ ਆ ਉਹਨੇ ਕਿਹਾ ਕਿ ਪੰਜਾਬ ਦੇ ਵਿੱਚ 90% ਤੱਕ ਕਮੀ ਜਿਹੜੀ ਆ ਗਈ ਪਰਾਲੀ ਦੀਆਂ ਘਟਾਵਾਂ ਜਿਹੜੀਆਂ ਅੱਗ ਦੀਆਂ ਘਟਾਵਾਂ ਹੁੰਦੀਆਂ ਸੀਗੇ ਪਰਾਲੀ ਸਾੜ ਦੀਆਂ ਘਟਾਵਾਂ ਜਿਹੜੀਆਂ ਉੱਚ ਕਮੀ ਆਈ ਆ ਇਸ ਤੋਂ ਯਾਦ ਹੁੰਦਾ ਆ ਕਿ ਜਿਹੜੀਆਂ ਦਿੱਲੀ ਦੇ ਅੰਦਰ ਜਿਹੜਾ ਕੂੜਾ ਸੜਦਾ ਦਿੱਲੀ ਦੇ ਅੰਦਰ ਜਿਹੜਾ ਇੰਡਸਟਰੀ ਦਾ ਪ੍ਰੋਡਿਊਸ਼ਨ ਆ ਉਹ ਸਾਡਾ ਦਿੱਲੀ ਦਾ ਵਾਤਾਵਰਨ ਖਰਾਬ ਕਰਦਾ ਉਹਦਾ ਦੋਸ਼ ਜਿਹੜਾ ਪੰਜਾਬ ਦੇ ਸਿਰ ਤੇ ਤੇ ਪੰਜਾਬ ਦੇ ਕਿਸਾਨਾਂ ਦੇ ਸਿਰ ਤੇ ਮੜਿਆ ਜਾਂਦਾ ਸੋ ਕੱਲ ਦੀ ਜਿਹੜੀ ਵਾਤਾਵਰਨ ਮੰਤਰੀ ਦੀ ਸਟੇਟਮੈਂਟ ਹੈ ਉਹਨੇ ਕਲੀਅਰ ਕਰਤਾ ਕਿ ਕੇਂਦਰ ਕਿ ਦਿੱਲੀ ਦੀ ਭਾਜਪਾ ਸਰਕਾਰ ਜਿਹੜੀ ਆ ਉਹ ਪੰਜਾਬ ਨੂੰ ਤੇ ਪੰਜਾਬ ਦੇ ਕਿਸਾਨਾਂ ਨੂੰ ਜਿਹੜਾ ਉਹ ਗਮਰਾ ਤੇ ਦਿੱਲੀ ਦੇ ਲੋਕਾਂ ਨੂੰ ਗਮਰਾ ਕਰਦੀ ਸੀਗੀ ਔਰ ਸਾਨੂੰ ਬਦਨਾਮ ਕਰਦੀ ਸੀਗੀ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਨੂੰ ਜਿਹੜਾ ਲਗਾਤਾਰ ਬਦਨਾਮ ਕੀਤਾ ਜਾਂਦਾ ਉਹ ਸੱਚ ਜਿਹੜਾ ਸਾਹਮਣੇ ਆ ਗਿਆ ਇੱਕ ਹੋਰ ਕੱਲ ਤੁਸੀਂ ਦੇਖਿਆ ਹੋਣਾ ਨਿਊਜ਼ ਟੀਵੀ ਦੇ ਉੱਤੇ ਚੱਲਦੀ ਹੋਈ ਇਹਦੇ ਸਬੰਧ ਦੇ ਵਿੱਚ ਹੀ CSE ਕਾ ਆਡੀਨੇਜਿਸ ਨੇ ਬਲੀਦੀ ਜਿਹੜੀ ਬਹੁਤ ਵੱਡੀ ਇੱਥੇ ਵਾਤਾਵਰਣ ਤੇ ਕੰਮ ਕਰਦੀ ਆ ਉਹਨਾਂ ਨੇ ਵੀ ਕਿਹਾ ਕਿ ਪਦਾਲੀ ਦਾ ਜਿਹੜਾ ਧੂਏ ਦਾ ਅਸਰ ਆ ਵੀ ਉਹ ਕਿਤੇ ਜੇ ਹੋਊਗਾ ਵੀ ਤਾਂ 2% ਤੋਂ ਲੈ ਕੇ 5% ਹੋਊਗਾ ਬਾਕੀ ਸਾਰਾ ਉਹਨਾਂ ਨੇ ਕਿਹਾ ਕਿ ਦਿੱਲੀ ਦੇ ਵਿੱਚ ਜਿਹੜੀ ਕੂੜੇ ਨੂੰ ਅੱਗ ਲਾਉਂਦੇ ਆ ਦਿੱਲੀ ਦੇ ਵਿੱਚ ਗੱਡੀਆਂ ਦਾ ਪ੍ਰੋਡਿਊਸ਼ਨ ਦਿੱਲੀ ਦੇ ਵਿੱਚ ਇੰਡਸਟਰੀ ਦਾ ਪ੍ਰੋਡਿਊਸ਼ਨ ਜਿਹੜਾ ਉਹਦੇ ਕਰਕੇ ਮਤਲਬ ਜਿਹੜਾ ਵਾਤਾਵਰਣ ਲਗਾਤਾਰ ਜੇਰਾ ਦਿੱਲੀ ਦਾ ਖਲਾਬ ਰਹਿੰਦਾ ਉਹ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਅਹੀਂ ਤਾਂ ਸਾਲ ਦੇ ਵਿੱਚ ਇੱਕ ਵਾਰ ਪਦਾਲੀ ਨੂੰ ਪਦਾਲੀ ਦੀ ਰਹਿਨ ਖੂਦ ਜਿਹੜੀ ਆ ਕਿਸਾਨ ਕਿਤੇ ਉਦੋਂ ਕੋਈ ਕੋਈ ਕਿਸਾਨ ਜੇ ਅੱਗ ਲਾਉਂਦਾ ਜਾਂ ਦੂਜੀ ਵਾਰ ਕਿਤੇ ਜਿਹੜਾ ਕਣਕ ਦਾ ਜਦੋਂ ਹੁੰਦਾ ਉਦੋਂ ਉਹਦੇ ਨਾਲ ਨੂੰ ਕੋਈ ਸੱਗ ਲਾਉਂਦਾ ਇਹ ਦੋ ਵਾਰ ਸਾਲ ਚ ਜਿਹੜਾ ਸਾਰਾ ਹੁੰਦਾ ਪਰ ਸਾਰਾ ਸਾਲ ਦਿੱਲੀ ਦੇ ਵਿੱਚ ਵਾਤਾਵਰਨ ਜਿਹੜਾ ਖਰਾਬ ਰਹਿੰਦਾ ਇਹਦੇ ਲਈ ਜ਼ਿੰਮੇਵਾਰ ਉੱਥੋਂ ਦੀ ਸਰਕਾਰ ਕੇਂਦਰ ਦੀ ਸਰਕਾਰ ਹੈ ਉੱਥੋਂ ਦੀ ਸਰਕਾਰ ਨੇ ਜਿਹੜਾ ਜਿਹੜਾ ਧੂਏ ਕਰਕੇ ਜਿਸ ਜਿਹੜਾ ਦਿੱਲੀ ਦੀ ਇੰਡਸਟਰੀ ਦੇ ਧੂਏ ਕਰਕੇ ਜਿਹੜਾ ਦਿੱਲੀ ਦੇ ਕੂੜੇ ਨੂੰ ਅੱਗ ਲੱਗਦੀ ਹੈ ਉਹਦੇ ਧੂਏ ਕਰਕੇ ਜਿਹੜਾ ਅਸਰ ਹੁੰਦਾ ਉਹਦੇ ਤੇ ਕੋਈ ਕੰਟਰੋਲ ਨਹੀਂ ਕੀਤਾ ਨਾ ਉਹਨਾਂ ਕੋ ਕੋਈ ਇਦਾਂ ਦਾ ਪਲਾਨ ਹੈ ਸੋ ਦਿੱਲੀ ਦੇ ਲੋਕ ਵਿਚਾਰੇ ਤੁਸੀਂ ਆਧਵੀ ਚਲ ਜਾਓ ਦਿੱਲੀ ਸ ਅਸੀਂ ਤਾਂ ਕੜਕਾ ਵੀ ਬੀਜ ਲਿਆ ਸਾਡਾ ਤਾਂ ਕਈ ਦਿਨਾਂ ਦਾ ਕੰਮ ਵੀ ਨਿਪੜ ਗਿਆ ਮੈਂ ਪਿਛਲੇ ਹਫਤੇ ਦਿੱਲੀ ਗਿਆ ਸੀਗਾ ਦਿੱਲੀ 'ਚ ਸਾਹ ਲੈਣਾ ਔਖਾ ਹੈ ਇਹਦੀ ਬੁਰੀ ਹਾਲਤ ਹੈ ਹੋਰ ਮਾਲਜ ਜਿਹੜਾ ਭਪਿੰਦਾ ਜਾਦਵ ਜੀ ਦੇ ਬਿਆਨ ਤੋਂ ਬਾਅਦ ਜਿਹੜਾ ਹੁਣ ਦਿੱਲੀ ਦੀ ਸਰਕਾਰ ਦਿੱਲੀ ਦੀ ਮੁੱਖ ਮੰਤਰੀ ਤੇ ਉਹ ਦਿੱਲੀ ਦੇ ਮੰਤਰੀ ਸਾਹਿਬ ਜਿਹੜੇ ਬੜੇ ਬੋਲਦੇ ਹੋਏ ਕਿ ਸੱਸਾ ਸਾਹਿਬ ਹੋਰ ਉਹਨਾਂ ਨੂੰ ਸਭ ਦੱਸਣਾ ਚਾਹੀਦਾ ਲੋਕਾਂ ਨੂੰ ਕਿ ਤੁਹਾਡੇ ਪ੍ਰਦੂਸ਼ਨ ਵਾਸਤੇ ਤੁਹਾਡੇ ਲਈ ਜਿਹੜਾ ਦਿੱਲੀ ਦੇ ਵਿੱਚ ਪ੍ਰਦੂਸ਼ਨ ਹੈ ਉਹਦੇ ਦੀ ਜ਼ਮੇਵਾਰ ਕੌਣ ਹੈ ਸੋ ਮੈਂ ਕਹਿਣਾ ਚਾਹੁੰਦਾ ਕਿ ਇਹਦੇ ਲਈ ਭਾਜੀਪੀ ਜ਼ਮੇਵਾਰ ਸੀਗੀ ਇਹ ਲਈ ਦਿੱਲੀ ਸਰਕਾਰ ਭਾਜਪਾ ਦੀ ਕੇਂਦਰ ਸਰਕਾਰ ਦੇ ਜੁਮਲਾ ਸੀਗੇ ਔਰ ਪੰਜਾਬ ਦੇ ਕਿਸਾਨਾਂ ਨੂੰ ਤੇ ਪੰਜਾਬ ਨੂੰ ਜਾਣ ਬੁੱਝ ਕੇ ਬਦਨਾਮ ਕੀਤਾ ਗਿਆ ਕਈ ਕਈ ਮਸਲਿਆਂ ਦੇ ਵਿੱਚ ਬਦਨਾਮ ਕਰਦੇ ਆ